ਜਦੋਂ ਮੂਰਤੀ ਸਥਾਪਨਾ ਕੀਤੀ ਗਈ ਸ਼ਕੀ ਜੀ ਨੇ ਕਿੰਨੀ ਜਦੋਜहद ਕਰਨੀ ਪਈ ਅੱਜ ਫੇਰ ਦੁਬਾਰਾ ਆਪਾਂ ਦਿਨ ਬਣਾ ਰਹੇ ਹਾਂ ਕੀ ਕਹਿਣਾ ਚਾਹੁੰਦੇ ਹੋ ਜਦੋਂ ਜਦ ਤੇ ਹੁੰਦੀ ਨਹੀਂ ਜਦੋਂ ਕੋਈ ਸ਼ਕਤੀ ਆ ਕੋਈ ਕਾਰ ਉਹ ਆਪ ਆਪਣੇ ਕਾਰੇ ਜਿਹੜੇ ਨੇ ਉਹ ਸਿੱਧ ਕਰਾਉਂਦੇ ਸੋ ਮੁੱਲਵਾਜ ਇਸ ਗੱਲ ਦੀ ਖੁਸ਼ੀ ਆ ਕਿ ਇਹ ਜੀਵੰਦਰ ਸ਼ਰਮਾ ਜੀ ਉਹਨਾਂ ਦੇ ਬੇਟੇ ਪੀਰੇ ਜੀ ਇਹ ਪਰਿਵਾਰ ਸਾਡੇ ਸ਼ਹਿਰ ਦੇ ਵਿੱਚ ਇੱਕ ਸਵਾਸੇਵੀ ਪਰਿਵਾਰ ਆ ਔਰ ਇਹ ਕਰਮ ਕਰਮ ਦੇ ਕੰਮ ਨਾਲ ਜੁੜਿਆ ਲੋਕਾਂ ਦੀ ਸੇਵਾਵਾਲ ਹਮੇਸ਼ਾ ਇੱਕ ਪ੍ਰਵਾਹ ਕੱਟ ਪਰਹਿੰਦਾ ਔਰ ਇਹਨਾਂ ਨੇ ਆਪਣੀ NGO ਵੀ ਬਣਾਈ ਆ ਆਪਣੀ ਮੈਂ ਉਧਰ ਆਈ ਵੀ ਤੇ ਲੋਕਾਂ ਦੀ ਸੇਵਾ ਕਰਦੇ ਔਰ 2022 ਦੇ ਵਿੱਚ ਉਹਨੇ ਸ਼ਕਤ ਜੀ ਦੀ ਟਰੱਕ ਖੂਬਸੂਰਤ ਮੂਰਤੀ ਤੁਸੀਂ ਦੇਖ ਰਹੇ ਹੋ ਸਾਡੇ ਸਾਹਮਣੇ ਆ ਇਹ ਸਥਾਪਨਾ ਹੋਈ ਸੀ ਜੀ ਔਰ ਉਸ ਤੋਂ ਬਾਅਦ ਸ਼ਰਮਾ ਪਰਿਵਾਰ ਵੱਲੋਂ ਇੱਥੇ ਲੰਗਰ ਦੀ ਵੀ ਵਿਵਸਥਾ ਤੋਂ ਕੀਤੀ ਜਾਂਦੀ ਹੈ ਕੱਜ 2021 ਹੋ ਗਈ 3 ਸਾਲ ਹੋ ਗਏ ਕਿ ਇਸ ਤਾਬਨਾ ਨੂੰ ਪਰ ਹਰ ਸਾਲ ਉਸ ਪਰੰਪਰਾਵਾਂ ਨੂੰ ਅੱਗੇ ਰੱਖਿਆ ਪਰ ਅਜਾ ਟੂਟ ਲੰਗਰ ਜਿਹੜਾ ਇੱਥੇ ਲੱਗਾ ਲੋਕ ਖਾ ਰਹੇ ਨੇ ਔਰ ਮੈਨੂੰ ਸਮਝ ਨਹੀਂ ਆਦੀ ਸਾਡੀ ਭਾਰਤ ਦੀ ਸੰਸਕ੍ਰਿਤੀ ਦਾ ਕਿ ਲੰਗਰ ਛਕਾਉਣਾ ਇੱਕ ਟੂਟ ਹਿੱਸਾ ਹੈ ਜੀ ਔਰ ਤੁਸੀਂ ਦੇਖਿਆ ਸਾਡੇ ਜਿਹੜੇ ਬਜ਼ੁਰਗ ਸਾਨ ਪੁਰਾਣੇ ਦੇਖਤਾਵਾ ਸਾਨ ਉਹਨੇ ਪੀਤ ਗੰਬਰ ਹੋਏ ਨੇ ਉਹਨਾਂ ਨੇ ਹਮੇਸ਼ਾ ਹੀ ਕਿਹਾ ਕਿ ਜੇ ਆਪਣੀ ਰੋਟੀ ਦੇ ਨਾਲ-ਨਾਲ ਜਿਹੜੀ ਬਾਕੀ ਸ੍ਰਿਸ਼ਟੀ ਦੇ ਵਿੱਚ ਚੀਜ਼ਾਂ ਨੇ ਉਹਨਾਂ ਨੂੰ ਵੀ ਭੁੱਖ ਦਾ ਤਾਬੱਸ ਹੋਰ ਅੱਜੇ ਹੀ ਤੁਸੀਂ ਦੇਖੋ ਅਸੀਂ ਪੰਛੀਆਂ ਨੂੰ ਵੀ ਦਾਣਾ ਪਾਉਂਦੇ ਆ ਸੋ ਲੋਕਾਂ ਨੂੰ ਵੀ ਰੋਟੀ ਪਾਣੀ ਲੰਗਰ ਛਕਾਣਾ ਉਸ ਪੁਰਾਣੀ ਸੰਸਕ੍ਰਿਤੀ ਦਾ ਇੱਕ ਹਿੱਸਾ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਰਜਿੰਦਰ ਸ਼ਰਮਾਈ ਦਾ ਪਰਿਵਾਰ ਭਾਰਤ ਦੀਆਂ ਉਸ ਪੁਰਾਣੀ ਸੰਸਕ੍ਰਿਤੀਆਂ ਨੂੰ ਅੱਗੇ ਲੈ ਕੇ ਚੱਲ ਰਿਹਾ ਅੱਜ ਇਹ ਤੂੜ ਲੰਗਰ ਵਰਤਾਇਆ ਜਾ ਰਿਹਾ ਅਸੀਂ ਵੀ ਅੱਜ ਉਸ ਸ਼ੰਕਰ ਦੇ ਵਿੱਚ ਸ਼ਿਰਕਤ ਲੜ ਕੇ ਮੰਦਰ ਸਿੱਖਿਆ ਸੋ ਪਰਮੇਸ਼ਰ ਕਿਰਪਾ ਕਰੇ ਸਾਵਣ ਦੇ ਦਿਨ ਨੇ ਉਹਨੇ ਸ਼ੰਕਰ ਦੇ ਇਹ ਦਿਨ ਨੇ ਸੋ ਅਸੀਂ ਆਉ ਮਿਲ ਕੇ ਉਹ ਸ਼ੰਕਰ ਭਗਵਾਨ ਦੀ ਜਿੱਥੇ ਅराधना ਕਰਨੀ ਹੈ ਉਹਨਾਂ ਤੋਂ ਅਸ਼ੀਰਵਾਦ ਮੰਗਣਾ ਉਹਨਾਂ ਦੇ ਚਰਨਾਂ ਦੇ ਵਿੱਚ ਨਮਸਤਕ ਹੋ ਕੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਵਧੀਆ ਬਣਾਈਏ ਔਰ ਸੱਧ ਭਾਵਨਾ ਪਿਆਰ ਆਪਸੀ ਭਾਈਚਾਰਾ ਇੱਕ ਦੂਸਰੇ ਦੀ ਤਿਆਗ ਤਪੱਸਿਆ ਇੱਕ ਦੂਸਰੇ ਨੂੰ ਸਹਿਣ ਕਰਨ ਦੀ ਸ਼ਕਤੀ ਇਹ ਸਾਰੀਆਂ ਚੀਜ਼ਾਂ ਅੱਜ ਅਸੀਂ ਮੰਗਦੇ ਆਂ ਸੋ ਪਰਮੇਸ਼ਰ ਕਰੇ ਸਰਬੱਤ ਦਾ ਭਲਾ ਹੋਵੇ ਕੋਲੇ ਸ਼ੰਕਰ ਦਾ ਆਸ਼ੀਰਵਾਦ ਤੇ ਕਿਰਪਾ ਸਦਾਬ ਸਾਰਿਆਂ ਤੇ ਬਣੀ ਰਹੇ ਇਹੋ ਹੀ ਆਸਨਾ ਆਕਾਸ਼ਨਾ ਕਰਦੇ ਹਾਂ ਦਸ ਮਹੀਨਾ ਵੀ ਇੱਕ ਵਾਰ ਹੀ ਫੇਰ ਸ਼ਰਮਪੁਰ ਆਉਣ ਦੀ ਸ਼ੁਕਾਮਨਾਵਾਂ ਕੋਰੇ ਇਸ ਤਰੀਕੇ ਨਾਲ ਪਰਮੇਸ਼ਰ ਕੋਲੇ ਸ਼ੰਕਰ ਜੀ ਇਹਨਾਂ ਨੂੰ ਸ਼ਕਤੀ ਪ੍ਰਦਾਨ ਕਰ ਦੇਣ ਔਰੇ ਇਸ ਤਰੀਕੇ ਦੇ ਕਰਨ ਦੇ ਵਿੱਚ ਕਦੋਂ ਤੱਕ ਸਾਰੇ ਤੁਹਾਨੂੰ ਸਾਵਣ ਮਹੀਨੇ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਦੇਣਾ ਅੱਜ ਦੇ ਦਿਨ ਮੇਰੇ ਫਾਦਰ ਸਾਹਿਬ ਸ਼੍ਰੀ ਜਿੰਦਬੀ ਸਿੰਘ ਜਰਮਾ ਜਿਹੜੇ ਸ਼ਹਿਚਾਂ ਦੇ ਰਿਟਾਇਰਡ ਹੋਏ ਡਿਸਕਪਲਰ ਤੋਂ ਪੋਰਾ ਨੇ ਮਹਾਦੇਵ ਜੀ ਦੀ ਪ੍ਰਤਿਮਾ ਸਥਾਪਿਤ ਕੀਤੀ ਸੀ ਜੋਗੀ ਜਾਗੋਚ ਨੂੰ ਵਾਈ ਗਈ ਸੀ 10 ਫੁੱਟ ਉੱਚੀ ਸੰਗਮ ਵਰਦੀ ਬਣੀ ਪ੍ਰਤਿਮਾ ਹੈ ਜਦੀ ਭਗਵਾਨ ਕੋਲੇ ਨਾਤੀ ਹੈ ਤੇ ਅੱਜ ਦਿਨ ਹਰ ਖੁਸ਼ੀ ਤੇ ਹਰ ਸਾਲ ਬੜਾ ਤੁੰਤਾ ਟੋਟਾ ਲੰਗਰ ਬਟਾਇਆ ਜਾਂਦਾ ਹੈ ਐਸੀ ਸ਼ਾਵਨ ਮਹੀਨ ਬਹੁਤ ਜ਼ਿਆਦਾ ਮਹਿਮਾ ਹੈ ਇਸ ਦਿਨ ਪਾਟ ਕੇ ਹੀ ਗੁਨਾਹ ਜਰਾ ਫਲ ਦਿੰਦਾ ਹੈ ਮੈਂ ਤੁਹਾਡੇ ਚੈਨਲ ਆਹੀ ਮਹਾਦੇਵ ਜੀ ਦੇਵਾ ਤੇ ਦੇਵ ਮਹਾਦੇਵ ਜੀ ਨੂੰ ਪ੍ਰਾਰਥਨਾ ਕਰਦਾ ਹਾਂ ਕਿ ਸਾਡੇ ਗੁਰਦਵਾਰ ਤੋਂ ਪੰਜਾਬ ਪਰ ਇੰਡੀਆ 'ਚ ਹਮੇਸ਼ਾ ਅਚੀ ਨਜ਼ਰ ਖੁਸ਼ੀਵਰੀ ਨਜ਼ਰ ਰੱਖਣ ਕਿ ਕੋਈ ਵੀ ਦੁੱਖ ਤੇ ਤਕਲੀਫ ਸਾਡੇ ਭਾਰਤ ਦੇਸ਼ੀ ਕੀ ਨਾਏ ਸਾਡਾ ਦੇਸ਼ ਮਸ਼ਾ ਸਾਡਾ ਗੁਰਦਵਾਰ ਮਸ਼ਾ ਖੁਸ਼ਾ ਥੈਂਕ ਯੂ ਵਾਂਸੀ ਜੀ ਜਿਹੜੀ ਮੂਰਤੀ ਹੈ ਇਹ 2022 'ਚ ਸ਼ਰਮਾ ਪਰਿਵਾਰ ਨੇ ਜਿਹੜੀ ਹੈ ਸਤਿ ਆਪ ਜੀ ਕੀਤੀ ਜੀ ਉਦੋਂ ਤੋਂ ਹੀ ਅੱਜ ਦੇ ਦਿਨ ਜਿਹੜਾ ਹੈ ਮਤਲਬ ਐਡਵੋਕੇਟ ਧੀਰਜ ਸ਼ਰਮਾ ਜੀ ਸ਼ਰਮਾ ਪਰਿਵਾਰ ਜਿਹੜਾ ਹੈ ਇਹ ਇੱਥੇ ਅੱਜ ਦੇ ਦਿਨ ਲੰਗਰ ਲਾਉਂਦੇ ਆ ਬਹੁਤ ਵਧੀਆ ਜਿਹੜੀ ਇਹ ਪਰਥਾ ਹੈ ਇਹ ਗਾਂ ਤੋਂ ਵੀ ਕਹਿੰਦੇ ਆ ਵੀ ਯਾਰੀ ਰਹੇਗੀ ਰੈਣੀ ਵੀ ਚਾਹੀਦੀ ਹੈ ਚੰਗੀ ਗੱਲ ਹੈ ਧਾਰਮਿਕ ਸੰਸਥਾ ਜਿਹੜੀ ਹੈ ਇਹਨਾਂ ਦੇ ਨਾਲ ਜੁੜੇ ਨੇ ਤੇ ਇਹਨਾਂ ਦੀ ਆਸਥਾ ਬਣੀ ਹੈ ਤੇ ਮਹਾਰਾਜ ਇਹਨਾਂ ਨੂੰ ਦਿਨ ਦੁਨੀ ਰਾਤ ਚੁਗਣੀ ਰੱਦੀ ਬਖਸ਼ੇ